ਦੇਖੋ ਵੀ ਜਦੋਂ ਕੋਈ ਪ੍ਰਾਹੁਣਾ ਆਉਂਦਾ ਹੁੰਦਾ ਸੀ ਨਾ, ਜੀ। ਸਪੈਸ਼ਲ ਪ੍ਰਾਹੁਣਾ, ਉਦੋਂ ਕਿਚਨ 'ਚ ਗੱਲਾਂ ਹੁੰਦੀਆਂ ਸੀ ਵੀ ਅੱਜ ਫਲਾਣਾ ਆਇਆ ਜਾਂ ਜਵਾਈ ਭਾਈ ਆਇਆ ਤੇ ਉਹ ਕਣਕ ਦਾ ਆਟਾ ਪੀਹ ਲਿਓ, ਕਣਕ ਪੀਹ ਲਿਓ।
ਸਪੈਸ਼ਲ ਸੀਗਾ ਇਹ।
ਉਹ ਸਪੈਸ਼ਲਟੀ ਹੁੰਦੀ ਸੀ ਵੀ ਜਦੋਂ ਅਗਲੇ ਨੂੰ ਸਪੈਸ਼ਲ ਫੀਲ ਕਰਾਉਣਾ ਹੋਵੇ ਨਾ, ਉਦੋਂ ਫਿਰ ਕਣਕ ਦਾ ਫੁਲਕਾ ਲਾਓ ਉਹਦੇ ਵਾਸਤੇ। ਤੇ ਉਹ ਭੂਰੀ ਖੰਡ ਹੁੰਦੀ ਸੀ, ਹੈ ਨਾ, ਆਪੇ ਘਰੇ ਕੱਢੀ ਹੋਈ ਭੂਰੀ ਖੰਡ ਦੇ ਵਿੱਚ ਘਿਓ ਪਾ ਕੇ ਉਹਨੂੰ ਕਣਕ ਦਾ ਫੁਲਕਾ ਦੇਣਾ ਤੇ ਉਹਨੂੰ ਲੱਗਦਾ ਸੀ ਮੈਂ 5 ਸਟਾਰ ਵਾਲੀ ਫੈਸਿਲਿਟੀ ਅੱਜ ਮਿਲੀ ਮੈਨੂੰ, ਬੜੀ ਲਗਜ਼ਰੀ ਦਿੱਤੀ ਹੈ ਨਾ ਮੇਰੇ ਰਿਸ਼ਤੇਦਾਰਾਂ ਨੇ ਜਾਂ ਸਹੁਰਿਆਂ ਨੇ। ਤੇ ਤੁਹਾਨੂੰ ਮੈਂ ਇੱਕ ਗਾਣਾ ਸੁਣਾਨਾ, ਯਾਦ ਸੁਣਾਉਂਦਾ ਨਹੀਂ, ਮਤਲਬ ਗਾਉਣਾ ਨਹੀਂ ਮੈਨੂੰ ਆਉਂਦਾ, ਯਾਦ ਕਰਾਨਾ। ਉਹ ਕਹਿੰਦੇ, "ਲੌਢੇ ਵੇਲੇ ਮਾਹੀਏ ਆਉਣਾ, ਮੰਨ ਪਕਾਵਾਂ ਕਣਕ ਦਾ।" ਮੰਨ ਹੁੰਦਾ ਸੀ ਫੁਲਕਾ, ਹੈ ਨਾ? ਜੀ, ਜੀ। ਵੱਡਾ ਰੋਟ। ਕਹਿੰਦੇ, "ਲੌਢੇ ਵੇਲੇ ਮਾਹੀਏ ਆਉਣਾ, ਮੰਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਛਣਕਦਾ।"
ਕਿਆ ਬਾਤ।
ਉਹਨੂੰ ਚਾਅ ਬੜਾ ਕਿ ਰਾਤੀਂ ਪ੍ਰਾਹੁਣੇ ਨੇ ਆਉਣਾ ਸ਼ਾਮੀਂ ਛੁੱਟੀ ਜਦੋਂ ਕਰਕੇ ਦਫ਼ਤਰੋਂ, ਤੇ ਉਹਦੇ ਲਈ ਮੈਂ ਅੱਜ ਕਣਕ ਦੀ ਰੋਟੀ ਲਾਹੁਣੀ ਹੈ। ਉਹਨੂੰ ਲੱਗਦਾ ਵੀ ਮੈਂ ਉਹਨੂੰ ਕਿਵੇਂ ਸਪੈਸ਼ਲ ਫੀਲ ਕਰਾਵਾਂ ਕਿ ਤੂੰ ਮੇਰੇ ਲਈ ਸਪੈਸ਼ਲ। ਉਹ ਵੀ ਦੇਖ ਕੇ ਖੁਸ਼, ਅੱਛਾ ਕਣਕ ਦੀ ਲਾਹੀ ਅੱਜ। ਸੋ ਕਣਕ ਤਾਂ ਹੁਣ ਆਈ ਹੈ।